ਸਵਾਗਤ ਹੈ ਜੀ HoshiarpurNews ਦੇਖ ਰਹੇ ਤਮਾਮ ਦਰਸ਼ਕਾਂ ਦਾ, ਮੈਂ ਹਾਂ AniketSharma। ਸੋ ਅੱਜ ਦਾ ਵਿਸ਼ਾ ਹੈ ਇਹ ਬਹੁਤ ਹੀ ਅਹਿਮ ਹੈ, ਜਿਸ ਨੂੰ ਲੈ ਕੇ ਅਸੀਂ ਤੁਹਾਡੇ ਨਾਲ ਰੂਬਰੂ ਹੋਏ ਹਾਂ। ਹੁਸ਼ਿਆਰਪੁਰ ਸ਼ਹਿਰ ਦੀ ਗੱਲ ਕਰੀਏ ਤਾਂ ਹੁਸ਼ਿਆਰਪੁਰ ਸ਼ਹਿਰ ਨੂੰ ਇਸ ਵਕਤ ਅਨੇਕਾਂ ਹੀ ਸਮੱਸਿਆਵਾਂ ਨੇ ਘੇਰਾ ਪਾਇਆ ਹੋਇਆ ਹੈ। ਖਾਸ ਕਰਕੇ ਅਸੀਂ ਟੁੱਟੀਆਂ ਸੜਕਾਂ ਦੀ ਗੱਲ ਕਰੀਏ, ਟ੍ਰੈਫਿਕ ਦੀ ਗੱਲ ਕਰੀਏ ਜਾਂ ਨਜਾਇਜ਼ ਕਬਜ਼ਿਆਂ ਦੀ ਗੱਲ ਕਰੀਏ ਤਾਂ ਅਜਿਹੀਆਂ ਸਮੱਸਿਆਵਾਂ ਨੇ ਹੁਸ਼ਿਆਰਪੁਰ ਸ਼ਹਿਰ ਨੂੰ ਘੇਰਾ ਪਾ ਕੇ ਰੱਖਿਆ ਹੋਇਆ ਹੈ। ਤੇ ਆਉਣ ਵਾਲੇ ਕੁਝ ਕੁ ਸਾਲਾਂ ਦੀ ਗੱਲ ਕਰੀਏ ਤਾਂ ਆਉਣ ਵਾਲੇ ਕੁਝ ਕੁ ਸਾਲਾਂ ਦੇ ਵਿੱਚ ਲੀਡਰਾਂ ਦੀ ਮਿਹਰਬਾਨੀ ਸਦਕਾ ਬਿਲਕੁਲ ਹੀ ਹੁਸ਼ਿਆਰਪੁਰ ਸ਼ਹਿਰ ਦਾ ਬੇੜਾ ਗਰਕ ਹੋ ਜਾਵੇਗਾ, ਜਿਸ ਦੀ ਸ਼ੁਰੂਆਤ ਹੈ ਜਿਹੜੀ ਉਹ ਹੋਣੀ ਚਾਲੂ ਹੋ ਚੁੱਕੀ ਹੈ। ਤਾਂ ਇਸ ਸਾਰੇ ਵਿਸ਼ੇ ਦੇ ਉੱਤੇ ਮੇਰੇ ਨਾਲ ਗੱਲਬਾਤ ਕਰਨ ਨੂੰ ਮੇਰੇ ਸਹਿਯੋਗੀ ChetanKashyap ਜੀ ਮੌਜੂਦ ਨੇ। ਚੇਤਨ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ।
ਚੇਤਨ ਜੀ, ਕਾਫੀ ਸਮੱਸਿਆਵਾਂ ਅਸੀਂ ਕਹਿ ਲਈਏ ਇਸ ਵਕਤ ਵੀ ਹੁਸ਼ਿਆਰਪੁਰ ਸ਼ਹਿਰ ਦੇ ਵਿੱਚ ਦਿਖਦੀਆਂ ਨੇ। ਤੁਸੀਂ ਵੀ ਲੰਬੇ ਸਮੇਂ ਤੋਂ ਪੱਤਰਕਾਰੀ ਦੇ ਖੇਤਰ ਵਿੱਚੋਂ, ਕਿਹੜੀਆਂ ਸਮੱਸਿਆਵਾਂ ਨੇ ਜਿਹੜੀਆਂ ਅਜਿਹੇ ਦੀਆਂ ਤਿਉਂ ਹੀ ਚੱਲੀਆਂ ਆ ਰਹੀਆਂ ਨੇ, ਉਹਨਾਂ ਦਾ ਕੋਈ ਪ੍ਰੋਪਰ ਹੱਲ ਹੁੰਦਾ ਨਹੀਂ ਦਿਖਾਈ ਦੇ ਰਿਹਾ?
ਦੇਖੋ ਅਨਿਕੇਤ ਜੀ, ਜਿੱਦਾਂ ਤੁਸੀਂ ਸ਼ੁਰੂਆਤ ਦੇ ਵਿੱਚ ਕਿਹਾ ਕਿ ਸਾਡਾ ਅੱਜ ਦਾ ਟਾਈਟਲ ਵੀ ਇਹੀ ਹੈ, ਅਸੀਂ ਹੈਡਲਾਈਨ ਵੀ ਇਹੀ ਦਿੱਤੀ ਹੋਈ ਹੈ ਕਿ ਲੀਡਰਾਂ ਦੀ ਮਿਹਰਬਾਨੀ ਸਦਕਾ ਕੁਝ ਕੁ ਸਾਲਾਂ ਤੱਕ ਜਿਹੜਾ ਹੁਸ਼ਿਆਰਪੁਰ ਦਾ ਪੂਰੀ ਤਰ੍ਹਾਂ ਦੇ ਨਾਲ ਬੇੜਾ ਗਰਕ ਹੋ ਜਾਣਾ।
ਜੀ
ਹੁਣ ਮੈਂ ਤੁਹਾਨੂੰ ਦੱਸਦਾ ਕਿ ਮੈਂ ਕੋਈ ਪਿਛਲੇ ਕੁਝ ਮਹੀਨਿਆਂ ਤੋਂ ਨਹੀਂ, ਪਿਛਲੇ ਕੁਝ ਸਮੇਂ ਤੋਂ ਨਹੀਂ, ਬਲਕਿ ਕੁਝ ਸਾਲਾਂ ਤੋਂ ਮੈਂ ਕਹਿ ਰਿਹਾ ਕਿ ਹੁਸ਼ਿਆਰਪੁਰ ਸ਼ਹਿਰ ਨੂੰ ਜਿਹੜੇ ਉਹ ਪੰਜ ਰੋਗ ਚਿੰਬੜੇ ਹੋਏ ਨੇ। ਖੈਰ ਉਹ ਹੁਣ ਰੋਗ ਨਹੀਂ, ਉਹ ਮਹਾਮਾਰੀ ਬਣ ਚੁੱਕੇ ਨੇ। ਤੇ ਹੁਣ ਤਾਂ ਮੈਨੂੰ ਲੱਗਦਾ ਕਿ ਮਹਾਮਾਰੀ ਤੋਂ ਵੀ ਉੱਪਰ, ਜਿਵੇਂ ਇੱਕ ਸਾਲ 2020 ਦੇ ਵਿੱਚ ਕਰੋਨਾ ਵਾਇਰਸ ਆਇਆ ਸੀਗਾ ਨਾ, ਤਾਂ ਇਸੇ ਤਰ੍ਹਾਂ ਹੀ ਹੁਸ਼ਿਆਰਪੁਰ ਦਾ ਜਿਹੜੀਆਂ ਉਹ ਮਹਾਮਾਰੀਆਂ ਨੇ, ਉਹ ਇੱਕ ਵਾਇਰਸ ਦਾ ਰੂਪ ਧਾਰਨ ਕਰ ਚੁੱਕੀਆਂ ਨੇ, ਜਿਹਨਾਂ ਦੇ ਵਿੱਚ ਪੰਜ ਮਹਾਮਾਰੀਆਂ ਨੇ ਜੀ, ਪੰਜ ਵਾਇਰਸ ਨੇ ਹੁਸ਼ਿਆਰਪੁਰ ਦੇ ਵਿੱਚ। ਪਹਿਲਾਂ ਤਾਂ ਆ ਗਿਆ ਜੀ ਟੁੱਟੀਆਂ ਸੜਕਾਂ, ਦੂਸਰਾ ਆ ਗਿਆ ਕੂੜੇ ਦੇ ਢੇਰ, ਅਵਾਰਾ ਪਸ਼ੂ, ਟ੍ਰੈਫਿਕ ਸਮੱਸਿਆ ਤੇ ਸਭ ਤੋਂ ਅਹਿਮ ਸਮੱਸਿਆ ਜਿਹੜੀ ਆ ਉਹ ਨਜਾਇਜ਼ ਕਬਜ਼ੇ। ਹੁਸ਼ਿਆਰਪੁਰ ਸ਼ਹਿਰ, ਮੈਨੂੰ ਤਾਂ ਇੰਜ ਜਾਪਦਾ ਹੈ ਕਿ ਹੁਸ਼ਿਆਰਪੁਰ ਸ਼ਹਿਰ ਸ਼ਾਇਦ ਪੰਜਾਬ ਦਾ ਇੱਕੋ ਇੱਕ ਅਜਿਹਾ ਸੂਬਾ ਹੋਵੇਗਾ, ਮਾਫੀ ਚਾਹੁੰਦਾ, ਸੂਬੇ ਦਾ ਅਜਿਹਾ ਇੱਕ ਸ਼ਹਿਰ ਹੋਵੇਗਾ ਜਿੱਥੇ ਜਿਹਦਾ ਦਿਲ ਕਰਦਾ ਉਹ ਆਪਣੀ ਮਨਮਰਜ਼ੀ ਮੁਤਾਬਕ ਆਪਣੀ ਰੇਹੜੀ ਲਾ ਰਿਹਾ, ਆਪਣੀ ਫੜੀ ਲਾ ਰਿਹਾ, ਆਪਣੀਆਂ ਦੁਕਾਨਾਂ ਖੋਲ੍ਹ ਰਿਹਾ। ਉਹ ਨਹੀਂ ਦੇਖਦੇ ਕਿ ਭਾਈ ਅਸੀਂ ਮੇਨ ਰੋਡ 'ਤੇ ਹਾਂ, ਅਸੀਂ ਮੇਨ ਹਾਈਵੇ 'ਤੇ ਹਾਂ ਜਾਂ ਕਿੱਥੇ ਹਾਂ ਅਸੀਂ। ਨਹੀਂ, ਉਹਦਾ ਕਾਰਨ ਕੀ ਹੈ? ਤੁਹਾਡੇ ਕੋਲ ਉਹਦੇ ਲਈ ਕੀ ਹੋਣਾ ਚਾਹੀਦਾ? ਤੁਹਾਡੇ ਕੋਲ ਉਹਦੇ ਲਈ ਕੋਈ NOC ਨਹੀਂ ਹੋਣੀ ਚਾਹੀਦੀ, ਤੁਹਾਡੇ ਕੋਲ ਉਹਦੇ ਲਈ ਕੋਈ ਸਰਕਾਰੀ ਪਰਮਿਸ਼ਨ ਨਹੀਂ ਹੋਣੀ ਚਾਹੀਦੀ, ਤੁਹਾਨੂੰ ਕੋਈ ਡਰਨ ਦੀ ਲੋੜ ਨਹੀਂ ਹੈ। ਬਸ ਤੁਹਾਡੀ ਅਨਿਕੇਤ ਜੀ ਥੋੜ੍ਹੀ ਜਿਹੀ ਨਾ MLA ਤੱਕ ਵਾਕਫੀ ਹੋਣੀ ਚਾਹੀਦੀ ਹੈ, ਲੀਡਰਾਂ ਤੱਕ ਵਾਕਫੀ ਹੋਣੀ ਚਾਹੀਦੀ ਹੈ। ਮੈਂ ਕਹਿੰਦਾ ਤੁਸੀਂ ਭਾਵੇਂ ਚੌਂਕ ਤੇ ਗੱਭੇ ਦੁਕਾਨ ਲਾ ਲਓ, ਜਾਂ ਤਾਂ ਕਿਸੇ ਦੀ ਜ਼ਰੂਰਤ ਨਹੀਂ ਪ੍ਰਸ਼ਾਸਨਿਕ ਅਧਿਕਾਰੀ ਦੀ ਵੀ ਉਹ ਤੁਹਾਨੂੰ ਰੋਕ ਸਕੇ। ਤਾਂ ਹੁਣ ਖੈਰ ਸਾਡੇ ਜਿਹੜੇ ਜਿੰਪਾ ਜੀ ਨੇ ਗੱਲਾਂ ਤਾਂ ਬਹੁਤ ਵੱਡੀਆਂ ਵੱਡੀਆਂ ਕਰਦੇ ਨੇ, ਡੀਂਗਾਂ ਮਾਰਨ ਦੇ ਹੁਣ ਮਾਹਰ ਨੇ, ਸਿਆਸਤ ਸਿੱਖ ਚੁੱਕੇ ਨੇ। ਅੱਜ ਤੋਂ 3 ਕੁ ਸਾਲ ਪਹਿਲਾਂ, 3.5 ਸਾਲ ਪਹਿਲਾਂ ਬਹੁਤ ਵੱਡੇ ਹਮਦਰਦ ਸੀ ਹੁਸ਼ਿਆਰਪੁਰ ਸ਼ਹਿਰ ਦੇ, ਹੁਣ ਤਾਂ ਖੈਰ ਗੱਲਾਂ ਦਾ ਕੜਾਹ ਬਣਾਉਣਾ ਉਹ ਜਾਣਦੇ ਨੇ। ਤੇ ਉਹਨਾਂ ਦੇ ਨਾਲ ਵੀ ਆਪਾਂ ਜਦੋਂ ਸਮੱਸਿਆਵਾਂ ਨੂੰ ਲੈ ਕੇ ਗੱਲ ਕਰਦੇ ਹਾਂ ਜਾਂ ਮੀਡੀਆ ਸਾਥੀ ਗੱਲ ਕਰਦੇ ਨੇ, ਬਸ ਡੈਫੀਨੇਟਲੀ ਹੋ ਜਾਏਗਾ ਜੀ, ਇਹ ਤਾਂ ਬਹੁਤ ਜਲਦ ਹੋ ਰਿਹਾ। ਸਾਡੀ ਸਰਕਾਰ ਨਾਲ ਉਹ ਤਿਰਛਾ ਜਿਹਾ ਪਤਾ ਨਹੀਂ ਕਿੱਧਰ ਨੂੰ ਦੇਖਦੇ ਰਹਿੰਦੇ ਨੇ, ਨਾਲੇ ਕਹਿੰਦੇ ਰਹਿਣ ਕਿ ਡੈਫੀਨੇਟਲੀ ਹੋਏਗਾ ਜੀ, ਸਾਡੀ ਸਰਕਾਰ ਬੜੀ ਸੱਚੀ ਲਗਨ ਦੇ ਨਾਲ ਲੱਗੀ ਹੋਈ ਆ, ਪਰੰਤੂ ਪਤਾ ਨਹੀਂ ਉਹ ਸੱਚੀ ਲਗਨ ਕਿੱਥੇ ਆ। ਹੁਸ਼ਿਆਰਪੁਰ ਦੇ ਵਿੱਚੋਂ ਲਗਨ ਜਿਹੜੀ ਉਹ ਕਿਉਂ ਨਹੀਂ ਨਜ਼ਰ ਆ ਰਹੀ। ਹਾਂ ਖੈਰ, ਜਿਹੜਾ ਇੱਕ ਵਾਇਰਸ ਆ ਥੋੜਾ ਬਹੁਤਾ ਘਟਨਾ, ਜਿਹੜਾ ਇੱਕ ਜਿੱਦਾਂ ਕੋਵੈਕਸਿਨ ਆਈ ਸੀ ਨਾ, ਜਿਹਨਾਂ ਨੂੰ ਕਰੋਨਾ ਮਹਾਮਾਰੀ ਹੋਈ ਸੀ, ਸਾਰਿਆਂ ਤੇ ਲੱਗੀ ਸੀਗੀ ਉਹ, ਉਸੇ ਤਰ੍ਹਾਂ ਹੁਣ ਸੜਕਾਂ ਤੇ ਕੋਵੈਕਸਿਨ ਲੱਗਣੀ ਸ਼ੁਰੂ ਹੋ ਚੁੱਕੀ ਹੈ।
ਜੀ ਜੀ ਜੀ
ਸੜਕਾਂ ਤੇ ਜਿਹੜੀ ਉਹ ਮਾੜੀ ਮੋਟੀ ਹਾਲਤ ਇਹਨਾਂ ਨੇ ਸੁਧਾਰਨੀ ਸ਼ੁਰੂ ਕਰ ਦਿੱਤੀ ਹੈ। ਖੈਰ ਦੇਖਦੇ ਹਾਂ ਕਿ ਜਿੰਪਾ ਜੀ ਆਪਣੇ ਕਹੇ ਤੇ ਕਿੰਨਾ ਕੁ ਖਰੇ ਉਤਰਦੇ ਨੇ। ਕਹਿੰਦੇ ਸੀ 1.5 ਕੁ ਮਹੀਨਿਆਂ ਦੇ ਵਿੱਚ ਨਗਰ ਨਿਗਮ ਦੇ ਅਧੀਨ, ਕਾਰਪੋਰੇਸ਼ਨ ਅਧੀਨ, PWD ਦੇ ਅਧੀਨ ਜਿੰਨੀਆਂ ਵੀ ਸੜਕਾਂ ਆਉਂਦੀਆਂ ਨੇ ਐਨ ਚਕਾਚੌਂਧ ਬਣਾ ਦਿੱਤੀਆਂ ਜਾਣਗੀਆਂ ਜੀ।
ਜੀ ਬਿਲਕੁਲ ਇਹੀ ਗੱਲ ਕਹੀ ਜਾਂਦੀ ਹੈ ਕਿ ਫੰਡ ਆ ਰਿਹਾ ਹੈ, ਚਲੋ ਆ ਵੀ ਗਿਆ ਹੋਵੇਗਾ, ਠੀਕ ਹੈ, ਪਰ ਜਿਹੜਾ ਇੰਨੇ ਸਮਾਂ ਸੜਕਾਂ ਖਰਾਬ ਰਹੀਆਂ, ਉੱਥੋਂ ਡਿੱਗ ਕੇ ਲੋਕਾਂ ਨੇ ਆਪਣੀਆਂ ਲੱਤਾਂ ਬਾਹਾਂ ਤੜਾਈਆਂ, ਫੰਡ ਚੋਂ ਪਹਿਲਾਂ ਹੀ ਨਹੀਂ ਕੁਝ ਕਿ ਹਿੱਸਾ ਰੱਖ ਲੈਣਾ ਚਾਹੀਦਾ ਉਹਨਾਂ ਲੱਤਾਂ ਬਾਹਾਂ ਦੀ ਰਿਪੇਅਰ ਵਾਸਤੇ ਵੀ ਜਿਹੜੀਆਂ ਲੋਕਾਂ ਨੇ ਸਰਕਾਰ ਦੀ ਨਲਾਇਕੀ ਸਦਕਾ ਤੜਾਈਆਂ ਨੇ ਜੀ?
ਦੇਖੋ ਅਨਿਕੇਤ, ਅਸੀਂ ਜਦੋਂ ਵੀ ਗੱਲਬਾਤ ਕਰਦੇ ਹਾਂ, ਅਸੀਂ ਹੁਣ ਮਾੜਾ ਜਿਹਾ ਫੋਰ ਐਗਜ਼ਾਮਪਲ, ਮੈਂ ਮਾਫੀ ਚਾਹੁੰਦਾ ਤੁਹਾਡੀ ਇਸ ਗੱਲ ਦਾ ਵੀ ਜਵਾਬ ਦਿਆਂਗਾ, ਅਸੀਂ ਟ੍ਰੈਫਿਕ ਦੀ ਗੱਲ ਕਰ ਲਈਏ। ਸਾਡਾ ਦਫ਼ਤਰ ਆ ਸੈਸ਼ਨ ਚੌਂਕ ਦੇ ਵਿੱਚ ਦਫ਼ਤਰ ਆ ਸਾਡਾ, ਅਸੀਂ ਇੱਥੇ ਹੁਣ ਵੀ ਜਾਮ ਲੱਗਾ ਹੋਇਆ ਬਾਹਰ, ਹੈ ਨਾ ਜੀ।
ਜੀ
ਆਪਾਂ ਹੁਣ ਵੀ ਸਾਨੂੰ ਇੱਥੇ CCTV 'ਚੋਂ ਕਲੀਅਰ ਦਿਸ ਰਿਹਾ ਕਿ ਥੱਲੇ ਐਨ ਪੂਰੀ ਲਾਈਨ ਲੱਗੀ ਹੋਈ ਹੈ, ਹੈ ਨਾ ਜੀ। ਅਸੀਂ ਜਦੋਂ ਮਾਈਕ ਲੈ ਕੇ ਨਿਕਲਦੇ ਆ ਜਾਂ ਜਦੋਂ ਮੈਨੂੰ ਲੋਕ ਦੇਖਦੇ ਨੇ, ਪਹਿਚਾਣਦੇ ਨੇ, ਜਿਹੜੇ ਪਿਆਰ ਕਰਦੇ ਨੇ, ਉਹ ਕੀ ਕਹਿੰਦੇ ਨੇ, ਕਿੰਨੀਆਂ ਉਹ ਲਾਹਨਤਾਂ ਪਾਉਂਦੇ ਨੇ ਜੀ, ਬੇੜਾ ਗਰਕ ਕਰਤਾ ਜੀ ਲੀਡਰਾਂ ਨੇ, MLA ਨੇ ਬੇੜਾ ਗਰਕ ਕਰਤਾ ਜੀ, ਫਲਾਨੇ ਲੀਡਰ ਨੇ, ਫਲਾਨੇ ਮੰਤਰੀ ਨੇ, MP ਨੇ ਬੇੜਾ ਗਰਕ ਕਰਤਾ ਜੀ। ਮਤਲਬ ਕਿ ਅਸੀਂ ਤਾਂ ਬੇੜਾ ਗਰਕ ਕਹਿ ਰਹੇ ਹਾਂ, ਲੋਕ ਤਾਂ ਇਸ ਤੋਂ ਬਹੁਤ ਵੱਡੇ ਵੱਡੇ ਸ਼ਬਦ ਵਰਤਦੇ ਨੇ।
ਬਹੁਤ ਬਹੁਤ ਜੀ ਬਿਲਕੁਲ ਕਹਿ ਵੀ ਨਹੀਂ ਸਕਦੇ ਕੈਮਰੇ ਤੇ,
ਅਸੀਂ ਖੈਰ ਚਲੋ ਇੱਕ ਕਹਿ ਨਹੀਂ ਸਕਦੇ ਆਪਾਂ ਔਨ the record, ਹੈ ਨਾ ਜੀ। ਤੇ ਇਸ ਤਰ੍ਹਾਂ ਦੀਆਂ ਦੇਖੋ ਗੱਲਾਂ ਨੇ। ਤੁਸੀਂ ਜਿੱਦਾਂ ਕਹੀ ਕਿ ਫੰਡ ਦੇ ਵਿੱਚ ਉਹਨਾਂ ਨੂੰ ਕੁਝ ਰੱਖ ਲੈਣਾ ਚਾਹੀਦਾ। ਦੇਖੋ ਅਸੀਂ ਪਿੱਪਲਾਂ ਵਾਲੀ ਸੜਕ ਦੀ ਗੱਲ ਕਰ ਲਈਏ, ਅਸੀਂ ਭੰਗੀ ਪੁਲ ਵਾਲੀ ਗੱਲ ਦੀ ਗੱਲ ਕਰ ਲਈਏ ਜਿਹੜਾ ਲਾਜਵੰਤੀ ਸਟੇਡੀਅਮ ਦੇ ਕੋਲ ਆ, ਚਿੰਤਪੁਰਨੀ ਰੋਡ ਦੀ ਆਪਾਂ ਗੱਲ ਕਰ ਲਈਏ। ਚਲੋ ਖੈਰ ਇਹਨਾਂ ਦੇ ਵਿੱਚ ਬਹੁਤ ਸਾਰੀਆਂ ਸੜਕਾਂ ਜਿਹੜੀਆਂ ਨੈਸ਼ਨਲ ਹਾਈਵੇ ਦੇ ਅਧੀਨ ਵੀ ਉਹ ਆਉਂਦੀਆਂ ਨੇ, ਪਰੰਤੂ ਸਵਾਲ ਤਾਂ ਇਹੀ ਹੈ ਜੀ, ਜਿਹੜਾ ਤੁਸੀਂ ਸਵਾਲ ਬਹੁਤ ਵਧੀਆ ਕੀਤਾ ਕਿ ਇਹਨਾਂ ਨੂੰ ਫੰਡ ਜ਼ਰੂਰ ਰੱਖਣੇ ਚਾਹੀਦੇ ਨੇ, ਜਿਹੜਾ ਨਿਕੰਮੇ ਲੀਡਰਾਂ ਦੀ ਨਿਕੰਮੀਆਂ ਸਰਕਾਰਾਂ ਸਦਕਾ ਜਿਹੜੇ ਉਹ ਆਪਣੀਆਂ ਜਾਨਾਂ ਤੋਂ ਹੱਥ ਧੋ ਬੈਠੇ ਨੇ।
ਨੁਕਸਾਨ ਹੋਇਆ
ਲੱਤਾਂ ਬਾਹਾਂ ਤਾਂ ਜਿਹੜੀਆਂ ਉਹ ਸੈਂਕੜਿਆਂ ਦੇ ਵਿੱਚ ਤੜਾਈਆਂ ਹੋਣਗੀਆਂ ਲੋਕਾਂ ਨੇ, ਆਪਣੇ ਵਾਹਨ ਜਿਹੜੇ ਤੜਵਾਏ ਹੋਣਗੇ, ਆਪਣੀਆਂ ਗੱਡੀਆਂ, ਕਾਰਾਂ, ਮੋਟਰਸਾਈਕਲ, ਪਰੰਤੂ ਕੁਝ ਲੋਕ ਹੈ ਉਹ ਇਸ ਜਹਾਨ ਤੋਂ ਵੀ ਜਿਹੜੇ ਉਹ ਰੁਖਸਤ ਹੋ ਗਏ ਨੇ ਇਸ ਸਿਰਫ ਇਹਨਾਂ ਦੀਆਂ ਨਾਕਾਮੀਆਂ ਕਰਕੇ ਜੀ।
ਜੀ। ਬਿਲਕੁਲ
ਤਾਂ ਜ਼ਰੂਰ ਬਿਲਕੁਲ ਇਹਨਾਂ ਨੂੰ ਫੰਡ ਵਿੱਚੋਂ ਕੁਝ ਹਿੱਸਾ ਜਿਹੜਾ ਰੱਖਣਾ ਚਾਹੀਦਾ ਹੈ ਕਿ ਜਿਹੜੇ ਭਾਈ ਸਾਡੀਆਂ ਨਾਕਾਮੀਆਂ ਕਰਕੇ ਗਏ ਨੇ, ਆਪਾਂ ਉਹਨਾਂ ਦੇ ਪਰਿਵਾਰਾਂ ਦੀ ਜਿਹੜੀ ਉਹ ਬਾਂਹ ਫੜੀਏ ਅਸੀਂ।
ਜੀ ਚੇਤਨ ਜੀ, ਬਿਲਕੁਲ ਤੁਸੀਂ ਟ੍ਰੈਫਿਕ ਦੀ ਵੀ ਗੱਲ ਕੀਤੀ, ਅਸੀਂ ਮੰਨਦੇ ਹਾਂ ਹੁਸ਼ਿਆਰਪੁਰ ਸ਼ਹਿਰ ਦੇ ਚੌਂਕ ਨੇ ਜਿਹੜੇ ਉਹ ਛੋਟੇ ਨੇ, ਪਰ ਕਿਤੇ ਨਾ ਕਿਤੇ ਟ੍ਰੈਫਿਕ ਦਾ ਕਾਰਨ ਹੈ ਉਹ ਨਜਾਇਜ਼ ਕਬਜ਼ੇ, ਦੁਕਾਨਾਂ ਤੋਂ ਕਿੰਨੀ ਕਿੰਨੀ ਫੁੱਟ ਬਾਹਰ ਦੁਕਾਨਦਾਰਾਂ ਦੇ ਵੱਲੋਂ ਆਪਣਾ ਸਮਾਨ ਰੱਖਿਆ ਜਾਂਦਾ ਹੈ। ਨਗਰ ਨਿਗਮ ਵਾਲੇ ਅਧਿਕਾਰੀ ਆਉਂਦੇ ਨੇ, ਠੀਕ ਹੈ, ਕਾਰਵਾਈ ਕਰਦੇ ਨੇ, ਪਰ ਉਹ ਜਿੱਦਾਂ ਹੀ ਉਹ ਵਾਪਸ ਚੱਲ ਜਾਂਦੇ ਨੇ, ਸਮਾਨ ਫੇਰ ਬਾਹਰ ਹੁੰਦਾ ਹੈ ਜੀ। ਤਾਂ ਫਿਰ ਕੋਈ ਫਰਕ ਪਵੇਗਾ ਅਜਿਹੀ ਕਾਰਵਾਈ ਦੇ ਨਾਲ? ਕਿਉਂਕਿ ਇੱਕ ਦਿਨ ਆਣਾ ਤੇ 10 ਦਿਨ ਖੋਲ੍ਹ ਦੇਣਾ ਤੇ ਹਾਲਾਤ ਤਾਂ ਫੇਰ ਉਹੀ ਰਹਿਣਗੇ ਜੀ।
ਉਹ ਤਾਂ ਅਨਿਕੇਤ ਅੱਖਾਂ ਦੇ ਵਿੱਚ ਧੂੜ ਫੱਕਣ ਵਾਲੀ ਗੱਲ ਹੈ, ਲੋਕਾਂ ਨੂੰ ਮੂਰਖ ਬਣਾਉਣ ਵਾਲੀ ਗੱਲ ਹੈ।
ਬਿਲਕੁਲ ਜੀ,
ਦਰਅਸਲ ਪ੍ਰੋਬਲਮ ਕੀ ਹੈ, ਸਾਡੇ ਲੀਡਰ ਤੇ ਅਫਸਰ ਹੈ ਨਾ ਜਿਹੜੇ ਲੋਕਾਂ ਨੂੰ ਮੂਰਖ ਬਣਾਉਣਾ ਬਹੁਤ ਭਲੀ ਭਾਂਤ ਤਰੀਕੇ ਦੇ ਨਾਲ ਉਹ ਸਮਝ ਗਏ ਨੇ, ਕਿਉਂਕਿ ਸਾਡੇ ਜਿਹੜੇ ਪੰਜਾਬੀ ਹੈ ਨਾ, ਜਿਹੜੀ ਸਾਡੀ ਪੰਜਾਬੀ ਕਮਿਊਨਿਟੀ ਹੈ, ਬੜੀ ਇਮੋਸ਼ਨਲ ਜਿਹੀ ਵੀ ਆ।
ਜਾਣਦੇ ਨੇ, ਬਿਲਕੁਲ।
ਇਹ ਸੂਰਮੇ ਵੀ ਬੜੇ ਨੇ, ਇਹ ਅਣਖੀ ਵੀ ਬੜੇ ਨੇ, ਪਰ ਇਹ ਇਮੋਸ਼ਨਲ ਵੀ ਬਹੁਤ ਨੇ।
ਇਮੋਸ਼ਨਲ ਵੀ ਨੇ
ਜਦੋਂ ਕੋਈ ਅਫਸਰ ਇੱਕ ਆ ਕੇ ਨਿਕਲ ਜਾਂਦਾ ਜੀ ਕਿ ਅਸੀਂ ਭਾਈ ਕਾਰਵਾਈ ਕਰ ਰਹੇ ਹਾਂ, ਉਹਨੂੰ ਅੱਖਾਂ ਤੇ ਵੀ ਬਿਠਾ ਲੈਂਦੇ ਨੇ ਹੁਸ਼ਿਆਰਪੁਰ ਵਾਲੇ। ਪਰ ਅਫਸਰਾਂ ਦੀ ਕੀ ਮਜਬੂਰੀ ਆ? ਦੇਖੋ, ਹਰ ਕਿਤੇ ਸਿਆਸਤ ਆ ਜਾਂਦੀ ਹੈ ਜੀ ਵਿੱਚ। ਮੇਰੀ ਇੱਕ ਵਾਰ ਇੱਕ ਐਮਸੀ ਦੇ ਨਾਲ ਗੱਲਬਾਤ ਹੋ ਰਹੀ ਸੀਗੀ, ਉਹਦਾ ਵੀ ਚਲੋ ਆਪਣੀ ਦੁਕਾਨ ਐਮਸੀ ਦੀ ਮੇਨ ਸ਼ਹਿਰ ਦੇ ਵਿੱਚ। ਮੈਂ ਕਿਹਾ ਜੀ ਨਜਾਇਜ਼ ਕਬਜ਼ੇ, ਕਹਿੰਦਾ ਕਿੱਦਾਂ ਚੁਕਵਾ ਲਈਏ ਭਰਾ? ਮੈਂ ਕਿਹਾ ਕੀ ਗੱਲ ਹੋ ਗਈ? ਕਹਿੰਦਾ ਸਾਡਾ ਵੋਟ ਬੈਂਕ ਨਹੀਂ ਖਰਾਬ ਹੁੰਦਾ। ਮੈਂ ਸ਼ੁਰੂਆਤ ਦੇ ਵਿੱਚ ਕੀ ਗੱਲ ਕਹੀ ਜੀ, ਤੁਹਾਨੂੰ ਕੋਈ ਐਨਓਸੀ ਨਹੀਂ ਚਾਹੀਦੀ, ਤੁਹਾਨੂੰ ਕਿਤੇ ਕੋਈ ਰਜਿਸਟਰੀ ਨਹੀਂ ਚਾਹੀਦੀ, ਤੁਹਾਨੂੰ ਕੋਈ ਸਰਕਾਰੀ ਪਰਮਿਸ਼ਨ ਨਹੀਂ ਚਾਹੀਦੀ, ਤੁਹਾਡੀ ਸਿਰਫ ਪਹੁੰਚ ਹੋਣੀ ਚਾਹੀਦੀ ਹੈ ਨੁਮਾਇੰਦੇ ਤੱਕ, ਐਮਐਲਏ ਤੱਕ। ਮੈਂ ਇਕੱਲੇ ਹੁਸ਼ਿਆਰਪੁਰ ਦੀ ਗੱਲ ਨਹੀਂ ਕਰਦਾ, ਆਲ ਓਵਰ ਆਪਾਂ ਹੁਸ਼ਿਆਰਪੁਰ ਜ਼ਿਲ੍ਹੇ ਦੀ ਗੱਲ ਕਰ ਲਈਏ, ਪੰਜਾਬ ਦੀ ਗੱਲ ਕਰ ਲਈਏ, ਫੇਰ ਭਾਵੇਂ ਤੁਸੀਂ ਚੌਂਕ ਤੇ ਗੱਭੇ ਵੀ ਫੜੀ ਲਾ ਲਓ, ਤੁਹਾਨੂੰ ਕੋਈ ਮਾਈ ਦਾ ਲਾਲ ਕਿਸੇ ਦੀ ਜ਼ਰੂਰਤ ਨਹੀਂ ਅਫਸਰ ਦੀ ਜਾਂ ਪੁਲਿਸ ਵਾਲੇ ਦੀ ਤੁਹਾਨੂੰ ਉਹ ਰੋਕ ਸਕੇ।
ਜੀ, ਬਿਲਕੁਲ। ਰੋਡ ਵੀ ਤੁਸੀਂ ਜਾਮ ਕਰਕੇ ਆਪਣਾ ਜਨਮ ਦਿਨ ਮਨਾ ਸਕਦੇ ਹੋ, ਰੋਕ ਤੁਹਾਨੂੰ ਫੇਰ ਵੀ ਨਹੀਂ ਕੋਈ ਸਕਦਾ, ਜਿਵੇਂ ਕਿ ਤੁਸੀਂ ਸਿਆਸੀ ਪਹੁੰਚ ਦੀ ਗੱਲ ਕੀਤੀ ਹੈ ਜੀ।
ਬਿਲਕੁਲ, ਪਿੱਛੇ ਜਿਹੇ ਇੱਕ ਵਾਰ ਆਪਣੇ ਵਾਕਿਆ ਵਾਪਰਿਆ ਜੀ, ਸਾਡੇ ਇੱਕ ਪੱਤਰਕਾਰ ਸਾਹਿਬ ਨੇ ਖਬਰ ਵੀ ਬਹੁਤ ਵਧੀਆ ਤਰੀਕੇ ਦੇ ਨਾਲ ਲਾਈ ਹੈ। ਐਮਐਲਏ ਜਿੰਪੇ ਦਾ ਕਰੀਬੀ ਹੈ ਬਿੰਦੂ ਸ਼ਰਮਾ, ਉਹਦਾ ਜਨਮ ਦਿਨ ਹੁੰਦਾ ਤਾਂ ਸੜਕ ਬਲੋਕ ਕਰਕੇ ਐਨ ਕੇਕ ਕੱਟੇ ਜਾ ਰਹੇ ਨੇ ਜੀ। ਦੇਖੋ ਜਿੱਦਾਂ ਕਿਤੇ ਟਰੰਪ ਲੱਗਿਆ ਹੁੰਦਾ ਜੀ, ਇੱਦਾਂ ਦਾ ਟਰੰਪ ਵੀ ਨਹੀਂ ਮਨਾਉਂਦਾ ਹੋਣਾ ਆਪਣਾ ਜਨਮ ਦਿਨ। ਸਭ ਤੋਂ ਵੱਡੀ ਉੱਥੇ ਬੇਸ਼ਰਮੀ ਵਾਲੀ ਗੱਲ ਕੀ ਹੈ ਜੀ, ਟ੍ਰੈਫਿਕ ਅਧਿਕਾਰੀ ਆ ਜਿਹੜੇ ਇੰਚਾਰਜ ਸਾਹਿਬ, ਉਹ ਮੂੰਹ ਮਿੱਠਾ ਕਰਵਾ ਰਹੇ ਨੇ ਜੀ।
ਟ੍ਰੈਫਿਕ ਅਧਿਕਾਰੀ ਵੀ ਨਾਲ ਖੜੇ।
ਮਤਲਬ ਕਿ ਇਸ ਹੱਦ ਤੱਕ ਯਾਰ ਉਹ ਚਾਪਲੂਸੀ ਡਿੱਗ ਚੁੱਕੀ ਹੈ ਕਿ ਤੁਸੀਂ ਕਾਨੂੰਨ ਨੂੰ ਅੱਖਾਂ ਓਹਲੇ ਕਰਕੇ ਕਿ ਤੁਸੀਂ ਲੀਡਰਾਂ ਦੇ ਤਾਂ ਇੱਕ ਪਾਸੇ ਲੀਡਰਾਂ ਦੇ ਕਰੀਬੀ ਆ ਜਿਹੜੇ ਉਹਨਾਂ ਦੇ ਤੁਸੀਂ ਮਤਲਬ ਕਿ ਚਾਟੂਕਾਰਤਾ ਤੁਸੀਂ ਉਹਨਾਂ ਦੀ ਕਰਨ ਲੱਗੇ ਹੋ ਇੰਨੇ ਵੱਡੇ ਪੱਧਰ ਤੱਕ। ਤਾਂ ਮੈਂ ਤਾਂ ਇਹੀ ਕਿਹਾ ਸੀਗਾ ਜੀ, ਜੇਕਰ ਕਿਸੇ ਦੀ ਵਾਹਵਾ ਪਹੁੰਚ ਹੈਗੀ ਆ ਮੰਤਰੀ ਮੁੰਤਰੀ ਤੱਕ, ਉਹ ਭਾਵੇਂ ਮੇਨ ਚੌਂਕ ਜਾਮ ਕਰਕੇ ਆਪਣਾ ਜਨਮ ਦਿਨ ਵੀ ਵਧੀਆ ਢੰਗ ਦੇ ਨਾਲ ਮਨਾ ਸਕਦੇ ਨੇ ਉਹ।
ਤੇ ਹੁਣ ਚੇਤਨ ਜੀ, ਸਮੱਸਿਆਵਾਂ ਤਾਂ ਲਗਾਤਾਰ ਆ ਰਹੀਆਂ ਨੇ, ਬੇੜਾ ਗਰਕ ਕਹਿ ਲਈਏ ਅਸੀਂ ਹੋਣਾ ਸ਼ੁਰੂ ਹੋ ਚੁੱਕਿਆ ਹੋਇਆ ਹੈ। ਆਉਣ ਵਾਲੇ 5-7 ਸਾਲਾਂ 'ਚ ਹੁਸ਼ਿਆਰਪੁਰੀਆਂ ਨੂੰ ਰਿਜ਼ਲਟ ਵੀ ਦਿਸ ਜਾਏਗਾ। ਕੀ ਇਸ ਦਾ ਕੋਈ ਹੱਲ ਹੋਵੇਗਾ ਜਾਂ ਕੁਝ ਸੁਧਾਰ ਆਵੇਗਾ?
ਰਿਜ਼ਲਟ ਦਿਸਣ ਲੱਗ ਚੁੱਕਿਆ ਜੀ। ਪਿੱਛੇ ਜਿਹੀ ਦੀ ਖਬਰ ਹੈ ਕਿ ਜਿਹੜਾ ਸਫਾਈ ਮੁਹਿੰਮ ਹੈ ਜਾਂ ਸਫਾਈ ਪੱਖੋਂ ਹੁਸ਼ਿਆਰਪੁਰ ਦਾ ਰੈਂਕ ਉਹ ਕਾਫੀ ਹੇਠਾਂ ਨੂੰ ਆਇਆ। ਪਹਿਲਾਂ ਸ਼ਾਇਦ 8ਵੇਂ ਨੰਬਰ ਤੇ ਸੀਗਾ ਸੂਬੇ ਦੇ ਚੋਂ, ਹੁਣ ਉਹ ਖਰੇ 40ਵੇਂ ਨੰਬਰ ਤੇ ਆ, 40ਵੇਂ ਨੰਬਰ ਤੇ ਆ ਗਿਆ, ਕੁਛ ਇਸ ਤਰ੍ਹਾਂ ਦਾ।
ਬਹੁਤ ਗਿਰਾਵਟ ਆਈ ਹੈ ਜੀ,
ਮਤਲਬ ਕਿ ਮੈਨੂੰ ਹੁਣ ਮਾਫੀ ਚਾਹੁੰਦਾ, ਮੈਨੂੰ ਪ੍ਰੋਪਰ ਜਾਣਕਾਰੀ ਨਹੀਂ ਹੈਗੀ, ਪਰ ਗ੍ਰਾਫ ਹੈ ਜਿਹੜਾ, ਐਗਜ਼ੈਕਟ ਫਿਗਰ ਨਹੀਂ ਮੈਨੂੰ ਯਾਦ, ਪਰ ਗ੍ਰਾਫ ਹੈ ਬਹੁਤ ਡਾਊਨ ਆ ਗਿਆ ਜੀ।
ਐਗਜ਼ੈਕਟ ਫਿਗਰਾਂ।
ਇਹ ਨਤੀਜੇ ਆਉਣੇ ਨਹੀਂ, ਆਉਣੇ ਸ਼ੁਰੂ ਨਹੀਂ ਹੋ ਜਾਣੇ, ਨਤੀਜੇ ਆਉਣ ਲੱਗ ਪਏ ਨੇ।
ਇਦਾਂ ਦੇ ਹਾਲਾਤ ਰਹੇ। ਤੁਸੀਂ ਦੇਖੋ, ਜਿਨ੍ਹਾਂ ਤੋਂ, ਜਿਸ MLA ਤੋਂ ਚੌਂਕਾਂ ਦੇ ਕੈਮਰੇ ਨਹੀਂ ਚੱਲੇ 3.5 ਸਾਲਾਂ ਦੇ ਆਪਣੇ ਕਾਰਜਕਾਲ ਦੌਰਾਨ, ਇਹ ਤਾਂ ਹੈ ਨਹੀਂ ਕਿ MLA ਨੂੰ ਪਤਾ ਨਹੀਂ ਹੈ ਨਾ ਚੀਜ਼ਾਂ ਬਾਰੇ। ਮੈਂ ਸਬੂਤ ਦਿੰਦਾ ਕਿ ਮੈਂ ਖੁਦ ਦੋ ਵਾਰ ਇੰਟਰਵਿਊ ਕੀਤੀ MLA ਦੀ ਇਸ ਵਿਸ਼ੇ ਤੇ, MLA Jimpa ਦੀ। ਬਹੁਤ ਜਲਦ ਚੇਤਨ ਜੀ, ਬਹੁਤ ਜਲਦ ਡੈਫੀਨੇਟਲੀ ਹੋ ਜਾਣਗੇ। ਡੈਫੀਨੇਟਲੀ ਸ਼ਬਦ ਬਹੁਤ ਮਸ਼ਹੂਰ ਕੀਤਾ ਹੋਇਆ ਇਹਨਾਂ ਨੇ। ਉਦੋਂ ਡਿਪਟੀ ਕਮਿਸ਼ਨਰ ਹੁੰਦੇ ਸੀਗੇ ਮੈਡਮ ਕੋਮਲ ਮਿੱਤਲ ਜੀ, ਤੇ ਨਗਰ ਨਿਗਮ ਦੇ ਵਾਧੂ ਚਾਰਜ ਵੀ ਉਹਨਾਂ ਦੇ ਕੋਲ ਹੀ ਸੀਗਾ ਕਮਿਸ਼ਨਰ ਦਾ। ਤਾਂ ਉਹ ਕਹਿੰਦੇ ਸੀਗੇ ਉਹਨਾਂ ਨੂੰ, ਉਹਨਾਂ ਵੱਲ ਸਿਰ ਕਰਕੇ ਕਹਿੰਦੇ ਕਦੋਂ ਤੱਕ ਜਾਓਗੇ? ਕਹਿੰਦੇ ਮੰਗਲਵਾਰ ਤੱਕ। ਕਹਿੰਦੇ ਚੇਤਨ ਜੀ ਮੰਗਲਵਾਰ ਤੱਕ ਚੱਲ ਜਾਣਗੇ। ਪਰ ਇਹ ਨਹੀਂ ਦੱਸਿਆ ਸੀ ਉਹਨਾਂ ਨੇ ਕਿ 2023 ਵਾਲੇ ਮੰਗਲਵਾਰ ਤੱਕ, 24 ਵਾਲੇ, 25 ਵਾਲੇ, 26 ਵਾਲੇ, 27 ਵਾਲੇ, ਕਿ ਪਤਾ ਨਹੀਂ ਸੰਨ 35 ਵਾਲੇ ਮੰਗਲਵਾਰ ਤੱਕ ਉਹ ਚੱਲਣੇ ਆ। ਇਹ ਨਹੀਂ ਉਹਨਾਂ ਨੇ ਦੱਸਿਆਗਾ। ਦੇਖੋ, ਜਿਨ੍ਹਾਂ ਤੋਂ, ਸਰਕਾਰਾਂ ਤੋਂ, ਲੀਡਰਾਂ ਤੋਂ ਕੈਮਰੇ ਨਾ ਸਹੀ ਕਰਵਾ ਹੋਣ, ਕੈਮਰੇ ਕਿਉਂ ਲਗਵਾਏ ਸੀ? ਲੱਖਾਂ ਰੁਪਇਆ ਖਰਚ ਕੇ ਕਾਂਗਰਸ ਸਰਕਾਰ ਵੇਲੇ ਲੱਗੇ ਸੀਗੇ। ਮੈਂ ਇਹ ਕਾਂਗਰਸ ਦੀ ਜਾਂ ਸੁੰਦਰ ਸ਼ਾਮ ਅਰੋੜੇ ਦੀ ਮੈਂ ਪਿੱਠ ਨਹੀਂ ਥਪਥਪਾਉਂਦਾ, ਨਾ ਮੈਂ ਉਹਨਾਂ ਦੇ ਗੁਣ ਗਾਉਂਦਾ। ਕਿਹੜਾ ਉਹਨਾਂ ਨੇ ਪੱਲਿਓਂ ਥੋੜੀ ਲਾਏ ਸੀ, ਸੁੰਦਰ ਸ਼ਾਮ ਅਰੋੜੇ ਨੇ ਵੀ ਲਗਾਏ ਤਾਂ ਸਰਕਾਰੀ ਫੰਡ ਦੇ ਵਿੱਚੋਂ ਨਾ, ਲੋਕਾਂ ਦਾ ਪੈਸਾ, ਸਾਡੇ ਆਮ ਲੋਕਾਂ ਦਾ, ਉਹਨਾਂ ਨੇ ਲਗਾ ਦਿੱਤੇ, ਬਹੁਤ ਵਧੀਆ ਗੱਲ ਹੈ।
ਜੀ ਬਿਲਕੁਲ, ਲੋਕਾਂ ਦਾ ਹੀ ਪੈਸਾ ਸੀ। ਬਿਲਕੁਲ
ਇਹਨਾਂ ਕੋਲ ਚਲਾ ਨਹੀਂ ਹੋਏ ਉਹ ਗਾਂਹ ਅੱਗੇ। ਦੇਖੋ, ਉਹਦੇ ਨਾਲ ਜੇਕਰ ਉਹ ਕੈਮਰੇ ਚੱਲਦੇ ਹੋਣ, ਲੁੱਟ ਖੋਹ ਦੀਆਂ ਘਟਨਾਵਾਂ, ਸਭ ਤੋਂ ਵੱਡੀ ਗੱਲ ਕੀ ਹੈ ਕਿ ਪੁਲਿਸ ਲਈ ਉਹ ਕਿੰਨੇ ਸਹਾਇਕ ਹੋਣਗੇ ਕ੍ਰਾਈਮ ਨੂੰ ਰੋਕਣ ਦੇ ਲਈ, ਦੋਸ਼ੀਆਂ ਨੂੰ ਭਾਲ ਕਰਨ ਦੇ ਲਈ।
ਜੀ ਬਿਲਕੁਲ। ਜਿਹੜਾ ਹਫਤੇ 'ਚ ਕੇਸ ਟਰੇਸ ਕਰਦੇ ਨੇ, ਉਹ 3 ਦਿਨ 'ਚ ਹੋ ਸਕਦਾ, 2 ਦਿਨ 'ਚ ਹੋ ਸਕਦਾ, ਜੇ ਚੌਂਕਾਂ ਦੇ ਕੈਮਰੇ ਚੱਲਦੇ ਹੋਣ।
ਬਿਲਕੁਲ, ਕੀ ਪਤਾ ਔਨ the spot ਵੀ ਹੋ ਜਾਵੇ।
ਜੀ ਬਿਲਕੁਲ।
ਪਰ ਪਤਾ ਨਹੀਂ ਕਿ ਕਿਹੜੀ ਸਿਆਸਤ ਦੀ ਗੱਲ ਕਰਦੇ ਨੇ। ਮੈਂ ਕਿਹਾ ਨਾ ਤੁਹਾਨੂੰ, ਇਹ ਲੋਕਾਂ ਨੂੰ ਮੂਰਖ ਬਣਾਉਣਾ ਹੁਣ ਭਲੀ ਭਾਂਤ ਸਮਝ ਚੁੱਕੇ ਨੇ ਲੀਡਰ ਕਿ ਕਿਵੇਂ ਅਸੀਂ ਲੋਕਾਂ ਨੂੰ ਮੂਰਖ ਬਣਾਉਣਾ, ਤੇ ਸਾਡੇ ਲੋਕ ਵੀ ਆ ਪਿੱਛੇ ਲੱਗ ਜਾਂਦੇ ਨੇ। ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਮੁਹੱਲਿਆਂ ਦੇ ਵਿੱਚ ਆਪਸੀ ਵੈਰ ਖੱਟੀ ਜਾਂਦੇ ਨੇ ਲੀਡਰਾਂ ਪਿੱਛੇ ਲੱਗ ਕੇ। ਪਤਾ ਨਹੀਂ ਲੋਕਾਂ ਨੇ ਵੀ ਕੀ ਵੰਡਣਾ ਇਹਨਾਂ ਪਿੱਛੇ ਲੱਗ ਕੇ, ਲੋਕਾਂ ਦੀ ਵੀ ਸਮਝ ਨਹੀਂ ਆਉਂਦੀ ਕਈ ਲੋਕ, ਕੁਝ ਲੋਕ ਇਦਾਂ ਦੇ ਨੇ ਜੀ।
ਜਿੱਦਾਂ ਆਪਸੀ ਵੈਰ ਦੀ ਵੀ ਤੁਸੀਂ ਗੱਲ ਕੀਤੀ, ਅਸੀਂ ਦੇਖਦੇ ਹਾਂ ਕਿ ਰੈਲੀਆਂ ਪਿੱਛੇ ਧੜੇ ਬਣੇ ਹੁੰਦੇ ਨੇ ਕਿ ਕਾਂਗਰਸ ਦੇ ਬੰਦੇ ਅਲੱਗ, BJP ਦੇ ਅਲੱਗ, ਆਮ ਆਦਮੀ ਪਾਰਟੀ ਦੇ ਅਲੱਗ। ਬਾਅਦ ਚ ਕਈ ਲੀਡਰ ਪਾਰਟੀ ਫਲਿੱਪ ਹੋ ਜਾਂਦੀ ਆ, ਉਹ ਫਿਰ ਆਪਸ ਚ ਉੱਤੇ ਹੀ ਲੜਦੇ ਮਰਦੇ ਰਹਿ ਜਾਂਦੇ ਨੇ ਜੀ, ਇੱਕ ਰੈਲੀਆਂ ਦੇ ਇਕੱਠ ਕਰਕੇ।
ਦੇਖੋ, ਧੜੇਬੰਦੀ ਤਾਂ ਅਨਿਕੇਤ ਜੀ ਹੁਸ਼ਿਆਰਪੁਰ ਭਾਜਪਾ ਦੇ ਵਿੱਚ ਬਹੁਤ ਆ, ਧੜੇਬੰਦੀ ਪੰਜਾਬ ਕਾਂਗਰਸ 'ਚ ਵੀ ਬਹੁਤ ਆ, ਧੜੇਬੰਦੀ ਪੰਜਾਬ ਦੀ ਆਮ ਆਦਮੀ ਪਾਰਟੀ 'ਚ ਵੀ ਬਹੁਤ ਆ।
ਬਿਲਕੁਲ।
ਹੁਸ਼ਿਆਰਪੁਰ ਦੇ ਵਿੱਚ ਵੀ ਕਈ ਧੜੇ ਨੇ। ਪੁਰਾਣੇ ਵਲੰਟੀਅਰ ਜਿਹੜੇ ਆ ਉਹ ਆਪਣਾ ਧੜਾ ਬਣਾਈ ਬੈਠੇ ਨੇ, ਉਹ ਕਹਿੰਦੇ ਜੀ ਅਸੀਂ ਤਾਂ ਵਲੰਟੀਅਰਸ ਆ। ਤਾਂ ਜਿਹੜੇ ਨਵੇਂ ਨਵੇਂ ਕਾਂਗਰਸ ਤੋਂ ਜਾਂ ਹੋਰਨਾਂ ਪਾਰਟੀਆਂ 'ਚ ਉਹਨਾਂ ਨੇ ਚੱਕ ਕੇ ਲਿਆਂਦੇ ਨੇ, ਉਹ ਕਹਿੰਦੇ ਜੀ ਅਸੀਂ ਆਮ ਆਦਮੀ ਪਾਰਟੀ ਦੇ ਵਰਕਰ ਆ। ਤਾਂ ਕੁੱਲ ਮਿਲਾ ਕੇ ਗੱਲ ਉਹੀ ਹੈ ਜੀ, ਮਤਲਬ ਕਿ ਸਮਝ ਨਹੀਂ ਆਉਂਦੀ ਕੀ ਇਹਨਾਂ ਦੀ ਸੋਚ ਹੈ ਕੀ ਨਹੀਂ, ਕਿਉਂ ਆਪਸ ਦੇ ਵਿੱਚ ਵੈਰ ਵਿਰੋਧ ਖੱਟਣ ਲੱਗੇ ਹੋਏ ਨੇ। ਅਨਿਕੇਤ ਜੀ, ਇੱਕ ਮੈਨੂੰ ਯਾਦ ਆ ਗਈ ਗੱਲ ਤੇ ਅਵਾਰਾ ਪਸ਼ੂਆਂ ਦੀ। ਅਵਾਰਾ ਪਸ਼ੂ ਇਸ ਕਦਰ ਹੁਸ਼ਿਆਰਪੁਰ ਦੇ ਵਿੱਚ ਦਿਨ ਪ੍ਰਤੀ ਦਿਨ ਵੱਧ ਰਹੇ ਨੇ।
ਬਹੁਤ ਜ਼ਿਆਦਾ ਜੀ।
ਮੈਂ ਨਹੀਂ ਕਹਿੰਦਾ ਕਿ ਉਹਦੇ ਪਿੱਛੇ ਸਰਕਾਰ ਜ਼ਿੰਮੇਵਾਰ ਆ, ਉਹਦੇ ਪਿੱਛੇ ਅਫਸਰ ਜ਼ਿੰਮੇਵਾਰ ਆ, ਉਹਦੇ ਪਿੱਛੇ ਲੀਡਰ ਜ਼ਿੰਮੇਵਾਰ ਆ, ਉਹਦੇ ਪਿੱਛੇ ਜ਼ਿੰਮੇਵਾਰ ਹੈਗੇ ਆਮ ਲੋਕ। ਉਹਨਾਂ ਲੋਕਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਜਿਹੜੇ ਲੋਕ ਇਹਨਾਂ ਨੂੰ ਆਪਣੇ ਘਰਾਂ ਦੇ ਵਿੱਚ ਰੱਖਦੇ ਨੇ, ਇਹਨਾਂ ਨੂੰ ਪਾਲਦੇ ਨੇ। ਜਦੋਂ ਕੰਮਕਾਰ ਇਹਨਾਂ ਤੋਂ ਪੂਰਾ ਹੋ ਜਾਂਦਾ ਹੈ ਜਾਂ ਜਦੋਂ ਇਹ ਬਿਰਧ ਅਵਸਥਾ ਦੇ ਵਿੱਚ ਹੋ ਜਾਂਦੇ ਨੇ ਤਾਂ ਰਾਤ ਬਰਾਤੇ ਦੇਖਦੇ ਆ ਤਾਂ ਗੱਡੀ ਦੇ ਵਿੱਚ ਲੱਦ ਕੇ ਤਾਂ ਇਹਨਾਂ ਨੂੰ ਸੜਕ ਤੇ, ਸੁਨਸਾਨ ਸੜਕਾਂ ਤੇ ਛੱਡ ਕੇ ਜਿਹੜੇ ਉਹ ਦੌੜ ਜਾਂਦੇ ਨੇ। ਲੇਖਾ ਉਹਨਾਂ ਨੂੰ ਵੀ ਦੇਣਾ ਪੈਣਾ ਜੀ ਪਰਮਾਤਮਾ ਦੀ ਕਚਹਿਰੀ ਦੇ ਵਿੱਚ, ਕਿਉਂਕਿ ਬੇਜ਼ੁਬਾਨ ਹੈ ਕਿ ਹੈਗਾ ਤਾਂ ਉਹਨਾਂ ਦੇ ਵਿੱਚ ਵੀ ਆਤਮਾ ਹੀ ਵਾਸ ਕਰਦੀ ਹੈ ਨਾ ਜੀ। ਹਰ ਇੱਕ ਪ੍ਰਾਣੀ ਦੇ ਵਿੱਚ ਪਰਮਾਤਮਾ ਦਾ ਹੀ ਵਾਸ ਹੁੰਦਾ ਜੀ, ਜਿਸ ਵੀ ਵਿਅਕਤੀ ਦੇ ਵਿੱਚ, ਜੀਵ ਜੰਤੂ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਕਿ ਜਿਹਨਾਂ ਦੇ ਵਿੱਚ ਆਤਮਾ ਵਾਸ ਕਰਦੀ ਹੈ ਨਾ ਜੀ, ਤਾਂ ਉਹਨਾਂ ਲੋਕਾਂ ਨੂੰ ਵੀ ਇਹ ਭੋਗਣਾ ਪਏਗਾ। ਇਹਦੇ ਲਈ ਚਲੋ ਸਰਕਾਰਾਂ ਵੀ ਜ਼ਿੰਮੇਵਾਰ ਆ, ਜਿਹੜੀਆਂ ਗਊ ਸੈਸ ਲੈਂਦੀਆਂ ਨੇ, ਟੈਕਸ ਲੈਂਦੀਆਂ ਨੇ, ਉਹ ਫਿਰ ਨਹੀਂ ਉਹਨਾਂ ਤੋਂ ਇਹਨਾਂ ਦੀ ਪੂਰਨ ਤਰੀਕੇ ਦੇ ਨਾਲ ਦੇਖਭਾਲ ਹੋ ਰਹੀ। ਪਰ ਖਮਿਆਜ਼ਾ ਪਿੱਛੇ ਜੀ ਆਪਾਂ ਰਾਜਵੀਰ ਜਵੰਦੇ ਦਾ ਵੇਖ ਸਕਦੇ ਹਾਂ।
ਜੀ, ਇਹੀ ਮੈਂ ਸਵਾਲ ਤੇ ਆ ਰਿਹਾ ਸੀ।
ਆਪਾਂ ਲੱਖਾਂ ਹੀ ਲੋਕ ਅੱਜ ਤੱਕ ਆਪਣੀਆਂ ਜਾਨਾਂ ਜਿਹੜੀਆਂ ਉਹ ਗਵਾ ਚੁੱਕੇ ਨੇ ਅਵਾਰਾ ਪਸ਼ੂਆਂ ਦੇ ਕਰਕੇ, ਜਿਹੜੇ ਸੜਕੀ ਹਾਦਸੇ ਵਾਪਰਦੇ ਨੇ।
ਜੀ ਚੇਤਨ ਜੀ, ਖਬਰਾਂ ਵੀ ਪ੍ਰਕਾਸ਼ਿਤ ਹੁੰਦੀਆਂ ਨੇ, ਕਮੈਂਟ ਬਾਕਸ ਦੇ ਵਿੱਚ ਵੀ ਅਸੀਂ ਲੋਕਾਂ ਦੀ ਰਾਏ ਜ਼ਰੂਰ ਦੇਖਦੇ ਹਾਂ। ਹਿਮਾਚਲ ਦਾ ਬਾਰਡਰ ਜਦੋਂ ਤੁਸੀਂ ਐਂਟਰ ਕਰ ਲੈਂਦੇ ਹੋ, ਪਸ਼ੂ ਘਟਦੇ ਨਜ਼ਰ ਆ ਜਾਂਦੇ ਨੇ ਜਾਂ ਬਿਲਕੁਲ ਕਹਿ ਲਈਏ ਅਸੀਂ ਨਾ ਮਾਤਰ ਹੀ ਹੁੰਦੇ ਨੇ, ਠੀਕ ਹੈ? ਤੇ ਪੰਜਾਬ 'ਚ ਕੀ ਬਿਮਾਰੀ ਹੈ ਜੀ?
ਬਿਲਕੁਲ, ਸਾਨੂੰ ਇੱਕਾ ਦੁੱਕਾ ਨਜ਼ਰ ਆਉਣਗੇ। ਮੈਂ ਕਹਿੰਦਾ ਤੁਸੀਂ ਚੌਹਾਲ ਦੀ ਪਹਿਲੀ ਚੜ੍ਹਾਈ ਚੜੋ, ਤੁਹਾਨੂੰ ਉੱਥੇ 50 ਤੋਂ 100 ਪਸ਼ੂ ਆ ਜਿਹੜੇ ਉਹ ਤੁਹਾਨੂੰ ਆਮ ਉਦਾਂ ਹੀ ਉਹ ਦੇਖਣ ਨੂੰ ਮਿਲਨੇ ਆ।
ਬਿਲਕੁਲ, ਸਰਹੱਦ ਟੱਪ ਜਾਓ। ਬਿਲਕੁਲ ਜੀ ਬਿਲਕੁਲ, ਜੋ ਕਿ ਕਦੀ ਵੀ ਰੋਡ ਤੇ ਆ ਕੇ ਰਾਤੀ ਕਿਸੇ ਵੱਡੇ ਹਾਦਸੇ ਦਾ ਕਾਰਨ ਬਣ ਸਕਦੇ ਨੇ ਤੇ ਬਣਦੇ ਵੀ ਨੇ ਜੀ ਬਿਲਕੁਲ।
ਬਣਦੇ ਆ, ਬਣ ਸਕਦੇ ਨਹੀਂ, ਬਣਦੇ ਆ ਜੀ। ਇਹ ਤਾਂ ਦੇਖੋ ਜਿਹੜੀ ਮੀਡੀਆ ਦੇ ਵਿੱਚ ਖਬਰ ਆ ਜਾਵੇ, ਜਿਹੜਾ ਮੈਟਰ ਹਾਈਲਾਈਟ ਹੋ ਜਾਵੇ, ਲੋਕਾਂ ਨੂੰ ਤਾਂ ਉਹ ਪਤਾ ਲੱਗਦਾ ਕਿ ਭਾਈ ਇੱਥੇ ਐਕਸੀਡੈਂਟ ਹੋ ਗਿਆ। ਅਨੇਕਾਂ ਹੀ ਹਾਦਸੇ ਇਸ ਤਰ੍ਹਾਂ ਦੇ ਹੁੰਦੇ ਹੋਣਗੇ ਜਿਹੜੇ ਕਈ ਵਿਚਾਰੇ ਇਹ ਵੀ ਸੋਚਦੇ ਆ, ਯਾਰ ਕੀ ਕਰਨਾ ਆਪਾਂ ਪੁਲਿਸ ਨੂੰ ਦੱਸ ਕੇ, ਪ੍ਰਸ਼ਾਸਨ ਨੂੰ ਦੱਸ ਕੇ, ਇਹਨਾਂ ਨੇ ਕਿਹੜਾ ਕੋਈ ਪੱਲੇ ਹੈਗਾ, ਇਹਨਾਂ ਨੇ ਕੋਈ ਹੱਲ ਕਰਨਾ ਇਹਨਾਂ ਨੇ, ਹਨਾ।
ਕੁਝ ਕਰਨਾ ਜੀ।
ਤੇ ਕੁੱਲ ਮਿਲਾ ਕੇ ਫਿਰ ਉਹੀ ਆਪਾਂ ਆਪਣੇ ਟਾਈਟਲ ਤੋਂ ਸ਼ੁਰੂਆਤ ਕੀਤੀ ਸੀ, ਉੱਤੇ ਅਸੀਂ ਯਾਨੀ ਕਿ ਜੀ ਖਤਮ ਕਰਦੇ ਹਾਂ ਕਿ ਆਉਣ ਵਾਲੇ ਕੁਝ ਕੁ ਸਾਲਾਂ ਤੱਕ ਜਿਹੜਾ ਹੁਸ਼ਿਆਰਪੁਰ ਦਾ ਲੀਡਰਾਂ ਦੀ ਮਿਹਰਬਾਨੀ ਸਦਕਾ ਪੂਰੀ ਤਰ੍ਹਾਂ ਦੇ ਨਾਲ ਉਹ ਬੇੜਾ ਗਰਕ ਹੋ ਜਾਏਗਾ ਜੀ।
ਸੋ ਅੱਜ ਦੇ ਵਿਸ਼ੇ ਤੇ ਜਿਹੜੀ ਕਿ ਸਾਰੀ ਗੱਲਬਾਤ ਕੀਤੀ ਗਈ ਹੈ ChetanKashyap ਜੀ ਨਾਲ, ਸੋ ਤੁਹਾਡੀ ਵੀ ਕੀ ਰਾਏ ਹੈ ਕਿ ਤੁਸੀਂ ਵੀ ਕੀ ਸੋਚਦੇ ਹੋ ਕਿ ਕੀ ਸਥਿਤੀ ਹੁਸ਼ਿਆਰਪੁਰ ਸ਼ਹਿਰ ਦੀ ਜਾਂ ਹੁਸ਼ਿਆਰਪੁਰ ਡਿਸਟ੍ਰਿਕਟ ਦੀ ਆਉਣ ਵਾਲੇ 5-7 ਸਾਲਾਂ ਦੇ ਵਿੱਚ ਹੋਵੇਗੀ? ਜ਼ਰੂਰ ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਸਾਂਝੀ ਕਰਿਓ। ਤਦ ਤੱਕ ਸਾਨੂੰ ਇਜਾਜ਼ਤ ਦਿਓ, ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ।